ਪਾਸਿੰਗ ਹੈਗੀ ਹੈ, ਇੰਸ਼ੋਰੈਂਸ ਵਗੈਰਾ, ਪੋਲਿਊਸ਼ਨ ਸਾਰਾ ਕੁਝ ਕੰਪਲੀਟ ਹੈ ਜੀ ਇਹਦਾ। ਇਹ ਗੱਡੀ ਤੁਹਾਨੂੰ 85,000 ਦੇ ਦਾਂਗੇ। ਇਹ ਕਾਰ ਤੁਹਾਨੂੰ 1,30,000 ਦੇ ਦਾਂਗੇ। 30,000 ਰੁਪਏ।
1,30,000।
ਇਹ 2012 ਟੋਪ ਮਾਡਲ ਦੀ LT ਹੈ।
ਅੱਛਾ ਜੀ,
ਇਹ ਦੇ ਦਾਂਗੇ 1,15,000 ਦੀ ਟ੍ਰਾਂਸਫਰ ਕਰਾ ਕੇ। ਇਹ ਦੇ ਦਾਂਗਾ 1,15,000 ਰੁਪਏ ਦੀ ਟ੍ਰਾਂਸਫਰ ਕਰਾ ਕੇ।
ਇਹ ਵੀ ਪਾਸਿੰਗ
ਇਹ ਕਾਰ ਦੇ ਦੂੰਗਾ ਜੀ 1,65,000 ਰੁਪਏ ਦੀ।
ਪਾਸਿੰਗ ਹੈਗੀ
ਇਹ ਦੇ ਦਿਆਂਗਾ ਤੁਹਾਨੂੰ ਕਾਰ 2,40,000 ਰੁਪਏ ਦੀ ਇਹ ਵੀ ਕਾਰ।
2,40,000 ਰੁਪਏ ਦੇ ਵਿੱਚ। ਬਾਈ ਤੁਹਾਡਾ ਨਾ ਹਰ ਵਕਤ ਇੱਕ ਕਮੈਂਟ ਆਂਦਾ ਰਹਿੰਦਾ ਵਾ ਵੀ ਵੀਡੀਓ ਨੂੰ ਥੋੜਾ ਜਿਹਾ ਛੋਟਾ ਰੱਖਿਆ ਕਰੋ, ਗੱਲਾਂ ਘੱਟ ਮਾਰਿਆ ਕਰੋ ਜਾਂ ਕੁਛ ਐਦਾਂ ਦਾ ਸਮਥਿੰਗ। ਤੇ ਬਾਈ ਪਹਿਲੀ ਗੱਲ ਤਾਂ ਇਹ ਵੀ ਗੱਲਾਂ ਥੋੜੀਆਂ ਜਿਹੜੀ ਜਾਣਕਾਰੀ ਉਹ ਤੁਹਾਡੇ ਲਈ ਜ਼ਰੂਰੀ ਵੀ ਆ, ਤੇ ਬਾਕੀ ਇਹ ਆ ਵੀ ਤੁਹਾਡਾ ਕਿਹਾ ਆਪਾਂ ਟਾਲ ਵੀ ਨਹੀਂ ਸਕਦੇ। ਤੇ ਅੱਜ ਦੀ ਵੀਡੀਓ 'ਚ ਤੁਹਾਨੂੰ ਇੱਦਾਂ ਹੀ ਕੁਛ ਦੇਖਣ ਨੂੰ ਮਿਲੂਗਾ। ਅੱਜ 85,000 ਤੋਂ ਕਾਰਾਂ ਸਟਾਰਟ ਰਹਿਣਗੀਆਂ। ਇਸ ਵੀਡੀਓ ਦੇ ਵਿੱਚ ਕੋਈ ਵੀ ਆਪਾਂ ਮੰਨ ਲਓ ਕਿ ਫਾਲਤੂ ਦੀ ਗੱਲ ਨਹੀਂ ਕਰਾਂਗੇ, ਟੂ the point ਜਿਹੜੀ ਗੱਲ ਹੋਊਗੀ ਹਨਾ, ਕਾਰਾਂ ਦੀ ਜਾਣਕਾਰੀ। ਤੇ ਅਖੀਰ ਤੱਕ ਬਣੇ ਰਹੋ। ਅੱਜ ਖੜੇ ਆ ਬਾਈ ਗੁਰੂ ਕਿਰਪਾ ਕਾਰ ਬਾਜ਼ਾਰ, ਸ਼ਹਿਰ ਲੁਧਿਆਣਾ, ਤੇ ਸੈਣੀ ਭਾਜੀ, ਵਿਰਦੀ ਭਾਈ ਤੇ ਜੱਸੀ ਭਾਈ ਆਪਣੇ ਨਾਲ ਨੇ। ਸਤਿ ਸ਼੍ਰੀ ਅਕਾਲ ਭਾਈ, ਕੈਮ
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਕਾਇਮ ਹੈ ਜੀ।
ਕਿੰਨੀਆਂ ਕੁ ਕਾਰਾਂ ਦਾ ਅੱਜ ਸਟਾਕ ਲਿਆਏ ਆ? ਇੱਕ ਵਾਰੀ ਕੈਮਰਾ ਘੁਮਾ ਦਿਓ।
ਹੈਗੀ ਆ ਆਪਣੇ ਕੋਲ 20-25 ਕਾਰਾਂ ਦਾ ਸਟਾਕ ਹੈਗਾ।
20-25 ਕਾਰਾਂ ਦਾ ਸਟਾਕ ਆ ਔਰ ਸਾਰੀਆਂ ਕੋਕਾ ਪੀਸ।
ਹਾਂਜੀ, ਸਾਰੀਆਂ ਦੇਖੋ ਤੁਸੀਂ ਕੈਮਰੇ 'ਚ ਪਤਾ ਲੱਗ ਜਾਣੀ ਤੁਹਾਨੂੰ।
ਤੇ ਬਾਈ ਇਹਨਾਂ ਦੀ ਨਾ ਬਾਈ ਉਹਨਾਂ ਦੀ ਪਹਿਲਾਂ ਵੀ ਆਪਾਂ ਵੀਡੀਓ ਕਰਦੇ ਹੀ ਰਹਿੰਦੇ ਆ, ਹੁੰਗਾਰਾ ਵਧੀਆ ਆਂਦਾ ਵਾ, ਜਿਹੜੇ ਭਰਾ ਲੈ ਕੇ ਜਾਂਦੇ ਕਾਰਾਂ ਖੁਸ਼ ਹੋ ਕੇ ਲੈ ਕੇ ਜਾਂਦੇ ਆ। ਤੇ ਨਾਲੇ ਬਹੁਤ ਪੁਰਾਣਾ ਇਹਨਾਂ ਦਾ ਮਤਲਬ ਕਿ ਵਿਹਾਰ ਆ ਇੱਥੇ ਬਣਿਆ ਹੋਇਆ। ਤੇ ਐਡਰੈਸ ਦੱਸ ਦਈਏ ਇੱਕ ਵਾਰੀ ਆਪਾਂ।
ਐਡਰੈਸ ਆਪਣਾ ਲੁਧਿਆਣਾ ਸ਼ਹਿਰ ਆ ਜੀ, ਬਸਤੀ ਯੋਧੇ ਵਾਲੇ ਚੌਂਕ ਤੋਂ ਸਮਰਾਲਾ ਚੌਂਕ ਦੇ ਵਿਚਕਾਰ ਪੈਂਦਾ। ਨੀਅਰ ਹੈਗੀ ਦਾਦਾ ਮੋਟਰ ਬਜਾਜ ਮੋਟਰਸਾਈਕਲ ਦੀ ਏਜੰਸੀ, ਉਹ ਤੋਂ 10 ਕੁ ਦੁਕਾਨਾਂ ਪਹਿਲਾਂ ਗੁਰੂ ਕਿਰਪਾ ਕਾਰ ਬਾਜ਼ਾਰ, ਮੇਨ ਹਾਈਵੇ ਤੇ ਬਾਹਰਲੇ ਪਾਸੇ।
ਮੇਨ ਹਾਈਵੇ ਦੇ ਉੱਤੇ ਆ। ਨਾਲੇ ਲੋਕੇਸ਼ਨ ਮੈਂ ਡਿਸਕ੍ਰਿਪਸ਼ਨ 'ਚ ਪਾ ਦੂੰਗਾ। ਤੇ ਬਿਨਾਂ ਟਾਈਮ ਵੇਸਟ ਕੀਤੇ ਅੱਜ ਫਿਰ ਦਿਖਾਣੇ ਤੁਹਾਨੂੰ ਕਾਰਾਂ, ਅਖੀਰ ਤੱਕ ਬਣੇ ਰਹੋ ਬਾਈ, ਸਵਾਦ ਆਊਗਾ ਤੁਹਾਨੂੰ। 25 ਤੋਂ 30 ਕਾਰਾਂ ਅੱਜ ਦਵਾਂਗੇ। ਸਭ ਤੋਂ ਪਹਿਲੀ ਬਾਈ ਬਜਟ ਫਰੈਂਡਲੀ।
ਇਹ 6 ਮਾਡਲ ਵੈਗਨਰ ਹੈਗੀ ਆ, ਪਾਵਰ ਸਟੀਅਰਿੰਗ ਵਾਲੀ ਕਾਰ ਆ, ਪਾਸਿੰਗ ਹੈਗੀ ਆ, ਇੰਸ਼ੋਰੈਂਸ ਵਗੈਰਾ, ਪੋਲਿਊਸ਼ਨ ਸਾਰਾ ਕੁਝ ਕੰਪਲੀਟ ਆ ਜੀ ਇਹਦਾ। ਇਹ ਗੱਡੀ ਤੁਹਾਨੂੰ 85,000 ਦੇ ਦਾਂਗੇ।
ਪਾਸਿੰਗ ਹੈਗੀ ਆ?
ਪਾਸਿੰਗ ਹੈਗੀ ਆ, 26 11ਵੇਂ ਮਹੀਨੇ ਤੱਕ ਪਾਸਿੰਗ ਹੈ।
ਅੱਛਾ, ਪਾਸਿੰਗ ਵਾਲੀ 85,000 ਦੀ।
RC ਤੁਹਾਨੂੰ ਟ੍ਰਾਂਸਫਰ ਕਰਾ ਕੇ ਦੇਵਾਂਗੇ ਨਾਲ। ਹੋਰ ਦੱਸੋ।
ਲਓ ਫਿਰ ਆਰਸੀ ਟ੍ਰਾਂਸਫਰ ਕਰਾ ਕੇ ਵਿਦ ਆਰਸੀ ਟ੍ਰਾਂਸਫਰ 85,000 ਦੀ ਆ।
ਹਾਂਜੀ, 85,000।
ਦੇਖੋ ਬਾਈ ਹਨਾ। ਤੇ ਬਾਈ ਉਹਨਾਂ ਦੀ ਇੱਕ ਸਪੈਸ਼ਲਿਟੀ ਇਹ ਵੀ ਹੈਗੀ ਆ ਵੀ ਬਾਈ ਹੋਣੀ ਨਾ ਕਾਰ ਵਿੱਚੇ ਟ੍ਰਾਂਸਫਰ ਕਰਾ ਕੇ ਦੇ ਦਿੰਦੇ, ਸਾਰੀਆਂ ਕਾਰਾਂ ਹੀ ਵਿੱਚੇ ਕਰਾ ਦਾਂਗੇ ਹਨਾ।
ਹਾਂਜੀ, ਸਾਰੀਆਂ ਟ੍ਰਾਂਸਫਰ ਕਰਾ ਕੇ।
ਤੇ ਇਹਦਾ ਤੁਹਾਨੂੰ ਕੋਈ ਵੀ ਅਲੱਗ ਤੋਂ ਹਿਡਨ ਚਾਰਜੇਸ ਨਹੀਂ ਆਊਗਾ। ਤੇ ਬਾਈ ਟਾਇਰ ਟੱਪਾ ਦੇਖ ਲਓ, ਜਮਾ ਓਕੇ ਰਿਪੋਰਟ ਪਿਆ ਵਾ। ਉਹਦੇ ਬਾਅਦ ਬਾਈ ਆ ਗਈ ਆਪਣੇ ਤੋਂ JWR ਵੀ ਆ ਗਈ।
ਇਹ ਸਨਰੂਫ ਵਾਲਾ ਮਾਡਲ ਆ, ਟੌਪ ਮਾਡਲ ਹੈਗੀ ਆ, 2017 ਮਾਡਲ ਹੈ। ਇਹ ਤੁਹਾਨੂੰ ਕਾਰ ਦੇ ਦਾਂਗਾ 5.25 ਲੱਖ ਰੁਪਏ ਦੀ।
5,25,000।
ਹਾਂ, ਮਾਡਲ 2017।
ਮਾਡਲ ਦੱਸਿਆ ਸੀ 2017। ਬਾਈ ਅੰਦਰੋਂ ਇੱਕ ਵਾਰੀ ਦਿਖਾ ਦਿੰਦਾ ਵਾ, ਇੰਟੀਰੀਅਰ ਦੇਖ ਲਓ, ਮੈਨੂਅਲ ਟਰਾਂਸਮਿਸ਼ਨ ਆ। ਅੱਛਾ, ਕਈ ਭਰਾ ਪੁੱਛਦੇ ਐਵਰੇਜ।
ਐਵਰੇਜ 20 ਪਲੱਸ ਦੀ ਐਵਰੇਜ ਆਰਾਮ ਨਾਲ, ਆਰਾਮ ਨਾਲ।
ਆਰਾਮ ਨਾਲ ਦਿੰਦੀ ਹੈ। ਸਨਰੂਫ ਵਾਲੀ ਆ ਬਾਈ, ਦੇਖ ਲਓ, ਤੇ ਪਲੇਅਰ ਪਲੇਅਰ ਲੱਗਾ ਹੋਇਆ ਵਾ, ਇੰਟੀਰੀਅਰ ਸਾਫ ਸੁਥਰਾ ਵਾ, ਮੈਟਿੰਗ ਮੂਟਿੰਗ ਸਾਰੀ ਹੋਈ ਹੋਈ ਆ। ਡੀਜ਼ਲ ਦੀ ਆ ਨਾ ਇਹ?
ਹਾਂਜੀ, ਡੀਜ਼ਲ।
ਕਾਲ ਕਰ ਲਿਓ ਬਾਈ ਜਿਹੜੇ ਮੇਰੇ ਭਰਾ ਨੂੰ WRV ਚਾਹੀਦੀ ਹੋਈ। ਫਾਈਨਾਂਸ ਇੱਥੇ ਕਿੰਨਾ ਹੋਊਗਾ?
ਫਾਈਨੈਂਸ ਹੋਊਗਾ 4 ਕੁ ਲੱਖ ਰੁਪਏ, ਫਾਈਨੈਂਸ ਕਰਾ ਦਾਂਗਾ।
4 ਲੱਖ ਦਾ ਫਾਈਨਾਂਸ।
ਪਲੱਸ ਵੀ ਉਹਦਾ ਸਿਬਲ ਵਧੀਆ ਤੇ ਪਲੱਸ ਵੀ ਕਰਾ ਦਾਂਗੇ ਕੋਈ। ਹਾਂ ਹਾਂ ਹਾਂ, ਹੋ ਜਾਏਗਾ।
4.5 ਦੇ ਨੇੜੇ ਤੇੜੇ ਵੀ ਹੋ ਸਕਦਾ ਵਾ। ਸਿਬਲ ਸਕੋਰ ਬਸ ਆਪਣਾ ਚੰਗਾ ਲੈ ਕੇ ਆਇਓ। ਤੇ ਡਿਜ਼ਾਇਰ?
ਇਹ 15 ਮਾਡਲ ਡਿਜ਼ਾਇਰ ਹੈ ਜੀ। ਇਹ ਵੀ ਦੇ ਦਾਂਗੇ 4.25 ਲੱਖ ਰੁਪਏ ਤੁਹਾਨੂੰ।
15 ਮਾਡਲ?
ਹਾਂਜੀ।
15 ਮਾਡਲ, 4,25,000 ਤੇ
ਆਟੋਮੈਟਿਕ ਸ਼ੀਸ਼ੇ ਫੋਲਡ ਵਾਲਾ ਮਾਡਲ ਹੈ ਇਹ ਵੀ, ਤੇ ਬ੍ਰੇਕ ਆ ਜਾਂਦੀ ਹੈ।
ਅੱਛਾ, ਆਟੋ ਮਿਰਰ ਫੋਲਡ, ਮੈਨੂਅਲ ਆ ਗਈ ਬਾਈ ਇਹ ਵੀ।
ਆ ਲਾਈਟਰ ਐਕਸਟਰਾ ਲੱਗੇ ਹੋਏ ਆ।
ਤੇ ਨਾਲੇ ਇਹ ਵੇਰੀਐਂਟ ਹੈਗਾ VDI ਕਿ ਕਿਹੜਾ?
VDI variant.
VDI variant ਆ ਗਿਆ। ਤੇ ਚੱਲੀਆਂ ਬਾਈ ਉਹਨਾਂ ਦੀਆਂ ਜਿੰਨੀਆਂ ਕਾਰਾਂ ਹੁੰਦੀਆਂ ਵਾ ਜੈਨੂਅਨ ਹੀ ਹੁੰਦੀਆਂ ਵਾ। ਤੇ ਜਿਹੜੇ ਮੇਰੇ ਭਰਾ ਨੂੰ ਕੋਈ ਕਾਰ ਚਾਹੀਦੀ ਹੋਈ, ਉਹ ਸੰਪਰਕ ਕਰ ਲਿਓ ਤੇ ਸਾਫ ਸੁਥਰੀ ਕਾਰ ਮਿਲੂਗੀ। ਇਹ ਨਹੀਂ ਹੋਊਗਾ ਵੀ ਕੋਈ ਮਤਲਬ ਝਰੀਟ ਲੱਗੀ ਜਾਂ ਕੁਛ।
ਆ ਫਰੇਮ ਦੀਆਂ ਸਾਫ਼ ਹੁੰਦੀਆਂ ਜੀ, ਕੋਈ ਐਕਸੀਡੈਂਟ ਨਹੀਂ ਹੁੰਦੀ। ਇਹ ਟਚਿੰਗ ਵਗੈਰਾ, ਪੇਂਟ ਵਗੈਰਾ ਮਿਲੂਗੀ ਮਿਲੂਗੀ, ਕਿਉਂਕਿ ਲੁਧਿਆਣਾ ਸ਼ਹਿਰ ਆ, ਤੁਸੀਂ ਬਚਾਓਗੇ, ਕਿਸੇ ਨੇ ਮਾਰੇ ਨਹੀਂ।
ਮਿਲੂਗੀ ਮਿਲੂਗੀ।
ਹੁਣ ਜੇ ਸਕ੍ਰੈਚ ਛੱਡ ਦਾਂਗੇ ਫਿਰ ਤੁਸੀਂ ਕਹਿਣਾ ਵੀ ਸਕ੍ਰੈਚ ਆ। ਆਹ ਹੀ ਹੁੰਦੀ, ਟਚਿੰਗ ਵਗੈਰਾ ਮਿਲੇਗੀ ਜੀ ਸਾਨੂੰ।
ਸਕ੍ਰੈਚ ਆ, ਬਿਲਕੁਲ। ਮਤਲਬ ਬਾਈ ਹੋਣੀ ਨਾ ਜਿੱਦਾਂ ਕੰਮ ਕਰਦੇ ਆ, ਟਰਾਂਸਪੇਰੈਂਸੀ ਦੇ ਨਾਲ ਕਰਦੇ ਆ। ਇਹਨਾਂ ਨੂੰ ਐ ਮਤਲਬ ਕਿ ਉਹ ਨਹੀਂ ਹੁੰਦਾ ਵੀ ਹਾਈਪ ਬਣਾ ਕੇ ਕੰਮ ਕਰਨਾ। ਸਾਫ ਸੁਥਰੀ ਜੀ ਗੱਲ ਆ ਬਾਈ। ਸ਼ਹਿਰ ਦੇ ਵਿੱਚ ਗੱਡੀ ਚੱਲਦੀ ਆ ਤਾਂ ਥੋੜੇ ਬਹੁਤ ਜੇ ਤੁਸੀਂ ਨਹੀਂ ਗਲਤੀ ਕਰਦੇ, ਦੂਜਾ ਕਰ ਦਿੰਦਾ ਵਾ, ਹਨਾ, ਇਹ ਚੀਜ਼ ਆ।
ਹਾਂ, ਇਹ ਤਾਂ ਹੈਗਾ ਜੀ।
ਤੇ ਉਹਦੇ ਬਾਅਦ ਬਾਈ ਆਹ?
ਇਹ ਵੈਗਨਰ 7 ਮਾਡਲ ਹੈ, ਵੀ ਪਾਸਿੰਗ ਹੈਗੀ ਆ।
ਅੱਛਾ ਜੀ।
ਇਹ ਦੇ ਦਾਂਗਾ 1,15,000 ਰੁਪਏ ਦੀ, ਟ੍ਰਾਂਸਫਰ ਕਰਾ ਕੇ।
ਇਹ ਵੀ ਪਾਸਿੰਗ ਹੈਗੀ। ਇਹ ਪਾਸਿੰਗ ਹੈਗੀ ਕਦ ਤੱਕ ਭਲਾ?
ਇਹ 7 ਮਾਡਲ ਆ, ਇਹ 27 ਤੱਕ ਪਾਸ ਆ।
27 ਤੱਕ ਪਾਸ ਆ। 27 ਤੱਕ ਪਾਸ ਇਹ ਵੀ ਕਾਰ ਆ। ਪਾਸਿੰਗ ਵਾਲੀਆਂ ਤੁਹਾਨੂੰ ਹੁਣ ਤੱਕ ਦੋ ਕਾਰਾਂ ਦਿਖਾ ਚੁੱਕੇ ਆ। ਬਾਕੀ ਨਾ ਅਖੀਰ ਤੱਕ ਬਣੇ ਰਹੋ, ਛੋਟੇ ਬਜਟ ਦੀਆਂ ਵੀ ਕਾਰਾਂ ਦਿਖਾਵਾਂਗੇ ਤੇ ਉਹ ਆਰਟੀਗਾ ਹੋ ਗਈਆਂ, ਇਹ ਵੀ ਵਧੀਆ ਰੇਟਾਂ ਦੇ ਉੱਤੇ ਦਵਾਂਗੇ। XUV, ਉਹ ਥਾਰ ਹੋ ਗਈ, ਸਾਰੀਆਂ ਕਾਰਾਂ ਵਧੀਆ ਰੇਟਾਂ ਦੇਵਾਂਗੇ। ਇੱਕ ਸਕਾਰਪੀਓ ਵੀ ਆਈ ਆ, ਉਹ ਵੀ ਐਨ ਘੈਂਟ ਜਿਹੇ ਰੇਟ ਤੇ ਦੇਣੀ ਤੁਹਾਨੂੰ। ਤੇ ਫਿਰ ਬਈ ਆਹ?
ਇਹ i10 9 model ਹੈ, ਵੀ ਪਾਸ ਹੈਗੀ ਆ।
ਲੈ ਇੱਕ ਹੋਰ ਪਾਸਿੰਗ ਵਾਲੀ।
ਇਹ 30 ਤੱਕ ਪਾਸ ਹੈਗੀ ਆ। ਇਹ ਕਾਰ ਤੁਹਾਨੂੰ 1,30,000 ਰੁਪਏ ਦਾ। 30,000 ਰੁਪਏ ਦੀ।
1,30,000। ਤੇ ਬੰਦੇ ਨੇ ਕੋਈ ਕੰਮ ਤਾਂ ਨਹੀਂ ਕਰਾਉਣਾ?
ਨਹੀਂ, ਕੋਈ ਕੰਮ ਨਹੀਂ ਕਰਾਉਣਾ, ਗੱਡੀ ਟ੍ਰਾਂਸਫਰ ਕਰਾ ਕੇ ਦੂੰਗਾ।
ਅੱਛਾ, ਪਾਸਿੰਗ ਵੀ ਮਿਲ ਗਈ, ਨਾਲੇ RC transfer ਵੀ ਫ੍ਰੀ ਮਿਲ ਗਈ ਇਹਦੇ ਨਾਲ ਵੀ।
ਹਾਂ ਹਾਂ, 1,30,000।
ਬੰਦੇ ਨੇ 1,30,000 ਦੇਣਾ ਤੇ ਪੈਟਰੋਲ ਪਵਾਉਣਾ ਬਸ, ਤੇ ਉਸ ਤੋਂ ਬਾਅਦ ਕਾਰ ਲੈ ਜਾਣੀ ਹੈ।
ਹਾਂ, ਬਸ ਬਸ, ਗੱਡੀ ਲੈ ਜਾਣੀ।
ਠੀਕ ਹੈ ਬਾਈ। ਤੇ ਵੈਗਨਾਰ?
ਇਹ 15 ਮਾਡਲ ਆ ਜੀ। ਇਹ 2.5 ਲੱਖ ਰੁਪਏ ਦੀ ਕਾਰ ਦੂੰ ਤੁਹਾਨੂੰ।
15 ਮਾਡਲ।
15 ਮਾਡਲ।
ਦੇਖੋ ਬਾਈ, 15 ਮਾਡਲ, 2.5 ਲੱਖ ਦੀ। ਤੇ ਇੰਟੀਰੀਅਰ ਦੇਖੋ, ਆਓ ਜਰਾ ਇੰਟੀਰੀਅਰ ਜਮ VXI ਆ ਗਿਆ। ਦੇਖੋ ਬਾਈ, ਚਾਰੇ ਪਾਵਰਾਂ ਆ ਗਈਆਂ ਇਹਦੇ ਵਿੱਚ ਤੇ ਇੰਟੀਰੀਅਰ ਦੇਖ ਲਓ ਬਾਈ, ਜਮਾ ਸਾਫ ਜਿਹਨੂੰ ਕਹਿੰਦੇ ਆ। ਟਾਇਰ ਟੱਪਾ ਇਹਦਾ ਵੀ ਓਕੇ ਆ। ਲੋਨ ਇੱਥੇ ਹੋ ਜਾਣਾ ਮੇਰੇ ਖਿਆਲ ਨਾਲ ਇਹਦੇ ਤੇ ਭਾਜੀ।
ਹਾਂਜੀ।
ਫਿਰ ਕਿਸ਼ਤ ਮੇਰੇ ਖਿਆਲ ਨਾਲ ਕੋਈ ਖਾਸ ਹੀ ਨਹੀਂ ਬਣਨੀ।
ਹਾਂ, ਛੋਟੀ ਬਣੇਗੀ ਕਿਸ਼ਤ।
ਛੋਟੀ ਕਿਸ਼ਤ ਬਣੂਗੀ, ਹਨਾ?
ਹੂੰ ਹੂੰ
ਕਈ ਭਰਾ ਭਾਲਦੇ ਹੁੰਦੇ ਛੋਟੀ ਕਿਸ਼ਤ ਵਾਲੀ ਕਾਰ।
1,80,000 ਤੱਕ ਲੋਨ
ਹੋ ਜਾਊਗਾ। ਤੇ ਕਿਸ਼ਤ ਕੁਛ ਵੀ ਨਹੀਂ ਬਣਨੀ, 5-6 ਹਜ਼ਾਰ ਦੇ ਨੇੜੇ ਤੇੜੇ ਬਣਨੀ ਤੁਹਾਡੀ।
ਹਾਂ।
ਆਹ ਇਓਨ?
ਈਓਨ 2017 ਮਾਡਲ ਆ ਜੀ। ਇਹ ਕਾਰ ਦੇ ਦਿਆਂਗੇ ਆਪਾਂ 2,40,000 ਰੁਪਏ ਦੀ।
2,40,000, 17 ਮਾਡਲ। ਇਹ ਹੈ ਕਿਹੜਾ ਭਲਾ?
ਐਰਾ ਪਲੱਸ ਆ ਗਈ ਹੈ ਨਾ?
ਫਰੰਟ ਤੋਂ ਪਾਵਰ ਵਿੰਡੋ ਹੁੰਦੀਆਂ ਹੀ ਆ।
ਠੀਕ ਹੈ, ਪਾਵਰ ਵਿੰਡੋ ਵਾਲਾ ਮਾਡਲ ਆ ਬਾਈ, ਸੀਟ ਕਵਰ ਜਮਾ ਨਵੇਂ ਦਾ ਮਤਲਬ ਜਮਾ ਨਵੇਂ ਆ, ਤੇ ਬਾਕੀ ਸਾਰਾ ਮਿਊਜ਼ਿਕ ਸਿਸਟਮ ਸਭ ਵਰਕਿੰਗ ਆ।
ਉਹ ਹਾਂਜੀ ਹਾਂਜੀ, ਚੱਲਦਾ।
ਕਾਲ ਕਰ ਲਿਓ ਜਿਹੜੇ ਮੇਰੇ ਭਰਾ ਨੂੰ ਇਹ ਕਾਰ ਚਾਹੀਦੀ ਹੋਈ, ਲੋਨ ਇੱਥੇ ਵੀ ਸੋਹਣਾ ਹੋ ਜਾਣਾ। ਇਹ ਛੋਟੇ ਮਤਲਬ ਕਿ ਕਿਸ਼ਤ ਵਾਲੀਆਂ ਕਾਰਾਂ ਵਾ ਜਿਹੜੀਆਂ ਉਹ ਦੋ ਦਿਖਾਈਆਂ ਤੁਹਾਨੂੰ, ਇੱਕ ਆ ਵੀ ਆ।
ਹਾਂ, ਇਹ ਵੀ ਓਨ ਹੈ, ਕਸਟਮਰ ਦੀ ਖੜੀ ਹੋਈ ਹੈ, ਦੇਖ ਲਓ, ਇਹ ਵੀ 17 ਮਾਡਲ ਆ।
ਅੱਛਾ ਜੀ,
ਇਹ ਦੇ ਦਾਂਗੇ 2.25 ਲੱਖ ਰੁਪਏ ਦੀ,
ਇਹ 2 ਲੱਖ,
ਕਿਉਂਕਿ ਇਹ ਕਸਟਮਰ ਦੀ ਇੱਦਾਂ ਹੀ ਖੜੀ ਹੈ ਮੇਰੇ ਕੋਲ, ਜਾਂ ਟੱਚਿੰਗ ਮਾੜੀ ਮੋਟੀ ਹੁੰਦੀ ਹੈ।
ਠੀਕ ਹੈ, ਉਹ ਕਰਾ ਕੇ ਦੇ ਦਿਓ, ਦੇਖ ਲਿਓ,
ਤੇ 2.25 ਲੱਖ ਰੁਪਏ ਦੀ ਕਰਾ ਕੇ ਤਾਂ ਫਿਰ ਕਰਾ ਕੇ ਦੇ ਦਿਆਂਗੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰਾ ਦਾਂਗੇ, ਕੋਈ ਗੱਲ ਨਹੀਂ, ਕਰਾ ਦਾਂਗੇ।
ਕਰਾ ਦਿਓ, ਇੰਨਾ ਕੁ ਮਾਨਤਾਨ ਕਰ ਦਿਓ ਬਸ। ਠੀਕ ਹੈ, ਟੱਚਿੰਗ ਵਗੈਰਾ ਕਰਾ ਕੇ ਜੋ ਵੀ ਮਤਲਬ ਕਿ ਕੰਮ ਹੁੰਦਾ ਹੋਇਆ ਜਿਹੜਾ ਫਰੰਟ ਤੋਂ ਦਿਖ ਰਿਹਾ ਤੁਹਾਨੂੰ ਉਹ ਕਰਾ ਦੇਣਗੇ, ਤੇ ਕਾਰ ਲੈ ਜਾਇਓ ਬਾਈ ਜਿਹੜੇ ਭਰਾ ਨੂੰ ਚਾਹੀਦੀ ਹੋਈ।
ਬਸ ਟੱਚਿੰਗ ਟੂਚਿੰਗ ਜੋ ਦਿਖਦੀ ਹੈ ਮੈਂ ਕਰਾ ਦਾਂਗਾ, ਕੋਈ ਗੱਲ ਨਹੀਂ।
ਤੇ ਆਹ ਬੀਟ।
ਇਹ 2012 ਟੋਪ ਮਾਡਲ ਦੀ LT ਹੈ।
ਅੱਛਾ ਜੀ,
ਇਹ ਦੇ ਦਾਂਗੇ 1,15,000 ਵੀ ਟ੍ਰਾਂਸਫਰ ਕਰਾ ਕੇ।
ਅੱਛਾ, ਟਰਾਂਸਫਰ ਕਰਾ ਕੇ 1 ਲੱਖ ਤੇ 15,000 ਦੀ।
1,15,000 ਰੁਪਏ ਦੀ।
ਲਓ ਫੇਰ ਬਾਈ ਕਾਰ ਦੇਖੋ ਤੁਸੀਂ, ਮਤਲਬ ਇੰਟੀਰੀਅਰ ਵੀ ਪੂਰਾ ਐਨ ਓਕੇ ਰਿਪੋਰਟ ਪਿਆ ਵਾ, ਸੀਟ ਕਵਰ ਬਹੁਤ ਸੋਹਣੇ ਪਏ ਹੋਏ ਆ। ਜਿਹੜੇ ਮੇਰੇ ਭਰਾ ਨੂੰ ਇਹ ਵੀ ਬੀਟ ਕਾਰ ਚਾਹੀਦੀ ਹੋਈ। ਇਹ ਡੀਜ਼ਲ ਆ?
ਹਾਂਜੀ, ਡੀਜ਼ਲ।
ਡੀਜ਼ਲ ਦੀ ਕਾਰ ਆ ਗਈ ਹੈ ਨਾ, ਤੇ ਕਾਲ ਕਰ ਲਿਓ। ਬੀਟ ਚਾਰੇ ਪਾਵਰ ਵਿੰਡੋ ਵਾਲੀ ਆ, ਸਟੀਅਰਿੰਗ ਇਹਦਾ ਪਾਵਰ ਹੈਗਾ ਵਾ, ਏਸੀ ਉਸੀ ਕਹਿੰਦੇ ਬੜਾ ਕਾਮਯਾਬ ਆ ਇਹਦਾ, ਤੇ ਕਾਲ ਕਰ ਲਿਓ ਬਾਈ।
ਹਾਂ ਹਾਂ, ਸਹੀ ਚੱਲਦਾ।
ਕੈਸ਼ ਦੀ ਡੀਲ ਆ ਇਹ?
ਕੈਸ਼ ਦੀ ਡੀਲ।
ਆਹਾ
ਇਹ ਵੀ ਕੈਸ਼ ਦੀ ਡੀਲ ਹੈ, 2010 ਮਾਡਲ ਆ।
Honda City.
ਹਾਂ, ਆਈਵੀ ਟੈਕ ਮਾਡਲ ਹੈ। ਇਹ ਕਾਰ ਦੇ ਦੂੰਗਾ ਜੀ 1,65,000 ਰੁਪਏ ਦੀ।
ਪਾਸਿੰਗ ਹੈਗੀ? ਪਾਸਿੰਗ ਹੈਗੀ?
ਹਜੇ ਹੈਗੀ ਹੈ ਪਾਸਿੰਗ, ਖਤਮ ਨਹੀਂ ਹੋਈ।
ਹਲੇ ਹੈਗੀ ਆ। ਅੱਛਾ, 11 ਮਾਡਲ ਆ ਗਈ ਨਾ, 10/11।
11 ਤਾਂ 10/11 ਮਾਡਲ ਆ।
ਰਜਿਸਟ੍ਰੇਸ਼ਨ ਮਤਲਬ ਆਰਸੀ ਦੀ 11 ਦੇ ਵਿੱਚ ਹੋਈ ਸੀ, ਸਾਲ ਦੀ ਤੁਹਾਨੂੰ ਹਲੇ ਪਾਸਿੰਗ ਮਿਲੀ ਹੈ।
ਆਰਸੀ ਟ੍ਰਾਂਸਫਰ ਕਰਾ ਕੇ ਦੇ ਦੂੰਗਾ ਜੀ।
ਇਹਦੇ ਵਿੱਚ ਹੀ ਆਰਸੀ ਟ੍ਰਾਂਸਫਰ ਹੋਊਗੀ। ਜਿੰਨੇ ਪੈਸੇ ਤੁਹਾਨੂੰ ਦੱਸੇ ਆ, ਦੱਸੇ 1 ਲੱਖ ਤੇ 65,000 ਰੁਪਿਆ।
1,65,000 ਰੁਪਏ ਦੀ।
ਅੱਛਾ, ਉਹ ਬਿਰਦੀ ਭਾਜੀ, ਜਿਹੜਾ ਭਰਾ ਕੋਈ ਆਇਆ ਮੌਕੇ ਤੇ ਕਰ ਦੋਗੇ ਥੋੜਾ ਬਹੁਤ?
ਥੋੜਾ ਬਹੁਤਾ ਮਾਣ ਤਾਣ ਤਾਂ ਕਰਾਂਗੇ ਹੁਣ ਤੇਰਾ ਹੁਣ ਵੀਡੀਓ ਬਣਾ, ਜਿਹੜੀ ਕਾਰ ਚ ਹੁੰਦਾ ਕਰਾਂਗੇ, ਕੋਈ ਨਹੀਂ।
ਕਿਉਂਕਿ ਭਰਾ ਤੁਹਾਨੂੰ ਪਤਾ ਕਰੋਗੇ।
ਵੈਸੇ ਤੂੰ ਵੀਡੀਓ ਬਣਾਉਣ ਤੇ ਆਇਆ ਤੇ ਵੀਡੀਓ ਤੇ ਤੈਨੂੰ ਰੇਟ ਜਾਇਜ਼ ਹੀ ਦੱਸੀ ਦੇ ਆ।
ਬਿਲਕੁਲ ਬਾਈ,
ਮੈਂ ਹੁਣ ਇੱਥੇ ਮੰਗਣ ਨੂੰ ਤਾਂ ਅਸੀਂ 1,85,000 ਮੰਗਦੇ ਆ।
ਮੰਗਦੇ ਆ, ਬਿਲਕੁਲ ਸਹੀ ਗੱਲ ਆ। ਇਹ ਤੁਹਾਡੇ ਫਾਇਦੇ ਆ ਬਾਈ, ਕਿਉਂਕਿ ਆਪਾਂ ਜੇ ਤੁਸੀਂ ਆਪਣੇ ਨਾਲ ਜੁੜੇ ਹੋਏ ਆ ਤਾਂ ਤੁਹਾਡੇ ਛੋਟੇ ਛੋਟੇ ਫਾਇਦੇ ਨਾ ਕਰਕੇ ਬਹੁਤ ਫਾਇਦੇ ਹੋ ਜਾਂਦੇ ਆ, ਉਹ ਆਪਾਂ ਕਰਵਾ ਦਿੰਦੇ ਆ। ਆਹਾ
ਇਹ 13 ਮਾਡਲ i10, ਇਹ ਗੱਡੀ ਦੇ ਦਾਂਗਾ 2,30,000 ਰੁਪਏ ਦੀ।
2,30,000 ਦੀ। ਇਹ ਤਾਂ ਹੈ ਹੀ ਪੈਟਰੋਲ ਆ, ਪੈਟਰੋਲ ਦੀ ਕਾਰ ਆ ਗਈ ਹੈ ਨਾ।
ਆਂਦੀ ਹਾਂ, ਪੈਟਰੋਲ ਆ। ਇਹ ਟ੍ਰਾਂਸਫਰ ਕਰਾ ਕੇ ਦੇ ਦਾਂਗੇ 2,30,000।
ਇਹ ਵੀ ਵਿੱਚੇ ਟਰਾਂਸਫਰ ਹੋਊਗੀ। ਟਰਾਂਸਫਰ ਦਾ ਤਾਂ ਬਾਈ ਉਹਨਾਂ ਨੇ ਤੁਹਾਨੂੰ ਦੱਸ ਹੀ ਦਿੱਤਾ ਵੀ ਜਿਹੜੀ ਵੀ ਕਾਰ ਲੈ ਕੇ ਜਾਓਗੇ ਟਰਾਂਸਫਰ ਬਾਈ ਉਹਨਾਂ ਨੇ ਆਪ ਹੀ ਕਰਾ ਕੇ ਦੇ ਦੇਣੀ ਆ, ਨਹੀਂ ਤਾਂ ਨਾ ਨਾ ਕਰਦਿਆਂ ਨੂੰ ਤੁਹਾਡਾ 5-7 ਹਜ਼ਾਰ ਦਾ ਖਰਚਾ ਆ ਹੀ ਜਾਂਦਾ ਵਾ, ਉਹ ਤੁਹਾਡਾ ਬਚ ਜਾਣਾ ਵਾ। 2013 ਦੇ ਲਾਸਟ ਦੀ ਆ ਨਾਲੇ ਬਾਈ, ਮਤਲਬ ਕਿ ਪੂਰਾ ਪੂਰਾ ਹੀ ਲਾਸਟ ਆ, 31/12/2013।
ਲਾਸਟ 12 ਮਹੀਨੇ ਦੀ।
ਕਾਲ ਕਰ ਲਿਓ, ਨੰਬਰ ਐਡਰੈਸ ਦੋਹੇ ਚੱਲਦੇ ਪਏ ਆ। ਆਹ
ਇਹ 2013 ਮਾਡਲ ਆ, ਆਰਟਿਕਾ।
ਆਰਟੀਗਾ ਕਿਹੜੀ ਭਲਾ?
VDI।
VDI, 2013 model ਹੈ, ਤੁਹਾਨੂੰ ਦੇ ਦਾਂਗਾ 3,75,000 ਰੁਪਏ ਦੀ।
3,75,000 ਦੀ।
ਹਾਂ।
ਲਓ ਫੇ ਬਾਈ, ਆਰਟੀਗਾ ਦੀ ਵੀ ਬਹੁਤ ਡਿਮਾਂਡ ਕਰਦੇ ਹੁੰਦੇ ਭਰਾ। ਆਜੋ, ਇੰਟੀਰੀਅਰ ਦੇਖ ਲਓ। ਅੱਛਾ, ਇਹਦੇ ਕੰਪਨੀ ਵਾਲੇ ਅਲਾਏ ਵੀ ਲੱਗੇ ਹੋਏ ਆ। ZDI ਆ ਭਾਜੀ, ਮੈਂ ਉਹੀ ਦੇਖ ਰਿਹਾ ਸੀਗਾ ਵੀ ਸਟੀਅਰਿੰਗ Control ਆ ਗਿਆ ਨਾ ਇਹਦੇ 'ਚ।
ZDI।
ਬਾਈ, ਟੌਪ ਵਾਲਾ ਮਾਡਲ ਆ, ਸਟੀਅਰਿੰਗ ਕੰਟਰੋਲ ਵਾਲਾ, ਚਾਰੇ ਪਾਵਰ ਵਿੰਡੋ ਵਾਲਾ, 13 ਮਾਡਲ, 3,75,000।
ਹਾਂ।
ਠੀਕ ਹੈ, ਲੋਨ ਇੱਥੇ ਵੀ ਹੋ ਜਾਊਗਾ ਵਧੀਆ।
ਹਾਂ, ਹੋ ਜਾਏਗਾ।
ਤੇ ਡਰਾਈਵਰ ਭਰਾ ਜ਼ਿਆਦਾਤਰ ਆਰਟੀਗਾ ਮੰਗਦੇ ਹੁੰਦੇ, 7 ਸੀਟਰ 'ਚ ਬੜੀ ਵਧੀਆ ਆਪਸ਼ਨ ਆ। ਤੇ S9 Scorpio.
ਇਹ 19 ਮਾਡਲ ਹੈ।
19 ਦੇਖੋ।
19 ਮਾਡਲ, ਟਾਇਰ ਅਲਾਈ ਟਾਇਰ ਐਕਸਟਰਾ ਲੱਗੇ ਹੋਏ ਆ।
ਅਲਾਈ ਟਾਇਰ ਐਕਸਟਰਾ। ਤੇ ਦੇਖੋ ਫਿਰ ਇੰਟੀਰੀਅਰ। ਇੰਸ਼ੋਰੈਂਸ ਵਗੈਰਾ ਹੈ ਇਹਦੀ?
ਇੰਸ਼ੋਰੈਂਸ ਚਲੋ ਮੈਂ ਕਾਗਜ਼ ਦੇਖ ਲਾਂਗਾ।
ਠੀਕ ਹੈ।
ਜੇ ਹੋਏ ਤਾਂ ਮਿਲ ਜੇਗੀ ਨਾ।
PB 10 ਲੁਧਿਆਣੇ ਦਾ।
ਇਹ ਗੱਡੀ ਦੇ ਦਾਂਗਾ 19 ਮਾਡਲ, 11 ਲੱਖ ਰੁਪਏ ਦੇ ਦੂੰਗਾ ਕਾਰ।
11 ਲੱਖ ਰੁਪਏ ਦੇ ਵਿੱਚ S9, ਧਿਆਨ ਨਾਲ ਸੁਣ ਲਿਓ, 11 ਲੱਖ ਰੁਪਏ ਦੇ ਵਿੱਚ ਤੁਹਾਨੂੰ S9, alloy tyre ਲੱਗੇ ਹੋਏ। ਤੁਸੀਂ ਕੁਝ ਵੀ ਐਕਸਟਰਾ ਕਰਵਾਉਣਾ ਨਹੀਂ ਆ, ਕਾਰ ਲੈ ਕੇ ਜਾਣੀ ਆ ਇੱਥੋਂ ਦੀ। ਠੀਕ ਹੈ ਬਾਈ, ਲੋਨ ਇਹਦੇ ਤੇ ਵੀ ਫਾਈਨਾਂਸ ਵਧੀਆ ਹੋ ਜਾਊਗਾ, ਸਿਬਲ ਸਕੋਰ ਆਪਣਾ ਚੰਗਾ ਲੈ ਕੇ ਆਇਓ। ਬਰੀਜ਼ਾ।
ਇਹ ਬਰੀਜ਼ਾ ਹੈਗੀ ਆ 2016 ਮਾਡਲ। ਇਹ ਗੱਡੀ ਦੇ ਦਾਂਗਾ ਤੁਹਾਨੂੰ ਮੈਂ 5.25 ਲੱਖ ਰੁਪਏ ਦੀ।
5,25,000, 16 ਮਾਡਲ, VDI।
VDI।
VDI ਆ ਗਈ, ਠੀਕ ਹੈ ਬਾਈ। ਆਹਾ?
ਇਹ ਹੈਗੀ ਆ i10 ਨੋਇਜ਼, ਇਹ 2020 ਮਾਡਲ ਹੈ।
i10। ਇਹ ਤਾਂ ਨਵੀਂ ਪਈ ਹੈ ਜਮਾਂ ਹੀ।
ਹਾਂ, 20 ਮਾਡਲ ਹੈ ਇਹ।
ਹਾਂ, ਕਹਿੰਦੇ ਐਵਰੇਜ ਬੜੀ ਸੋਹਣੀ ਹੈ ਇਹਦੀ।
ਐਵਰੇਜ ਵਧੀਆ ਦੀ।
ਇਹ ਭਲਾ ਫਿਊਲ ਕਿਹੜਾ ਇਹ?
ਪੈਟਰੋਲ।
ਪੈਟਰੋਲ।
ਹਾਂ।
ਮੈਂ ਉਹੀ ਬੰਦੇ ਨੂੰ ਨਾ ਉਦਣ ਟੈਕਸੀ ਬੁੱਕ ਕਰਵਾਈ ਸੀ, ਬੰਦੇ ਨੂੰ ਮੈਂ ਪੁੱਛਿਆ, ਮੈਂ ਕਿਹਾ ਐਵਰੇਜ ਓਵਰ, ਕਹਿੰਦਾ ਭਾਈ ਬਹੁਤ ਸੋਹਣੀ ਚੱਲਦੀ ਹੈ। ਟੈਕਸੀ ਵਾਲੇ ਬੰਦੇ ਨੇ ਲੈ ਲਈ ਤਾਂ ਮਤਲਬ ਕਾਮਯਾਬ ਆ।
ਅਲਾਈ ਟਾਇਰ ਐਕਸਟਰਾ ਲੱਗੇ ਹੋਏ ਨੇ। ਇਹ ਗੱਡੀ ਦੇ ਦੂੰਗਾ ਤੁਹਾਨੂੰ 4,65,000 ਰੁਪਏ ਦੀ।
4,65,000 ਦੇ ਵਿੱਚ ਬਾਈ ਤੁਹਾਨੂੰ।
ਬਹੁਤ ਲੈ ਰਹੇ ਆ।
ਹਾਂ ਬਿਲਕੁਲ ਭਾਜੀ। ਤੇ ਦੇਖੋ ਜਰਾ, ਅਲਾਏ ਟਾਇਰ ਸਾਰਾ ਕੁਝ ਤੁਹਾਨੂੰ ਨਵਾਂ ਹੀ ਮਿਲਣਾ ਇੱਕ ਤਰੀਕੇ ਨਾਲ। ਤੇ ਤੁਸੀਂ ਪਹੁੰਚ ਜਾਓ ਬਾਈ, ਸਕਰੀਨ ਤੇ ਨੰਬਰ ਐਡਰੈਸ ਮੈਂ ਪਾਏ ਹੋਏ ਆ।
ਇਹ 17 model Ciaz, top model, Alpha.
Alpha.
ਇਹ ਕਾਰ ਦੇ ਦਾਂਗਾ ਤੁਹਾਨੂੰ ਮੈਂ 4,85,000 ਰੁਪਏ ਦੀ।
ਚੱਕੋ, 4,85,000, ਟੌਪ ਵਾਲਾ ਵੇਰੀਐਂਟ।
ਡਿਮਾਂਡ ਸਾਡੀ ਇੱਥੇ 5.25 ਆ।
ਹੈਗੀ ਇਹਦੀ 5.25 ਲੱਖ।
ਪਤਾ ਭਾਜੀ ਮੈਨੂੰ, ਮੈਂ ਕੈਟਾਲੌਗ ਤੁਹਾਡੇ ਪੜ੍ਹੇ ਹੋਏ ਆ।
17 ਮਾਡਲ ਸੇਮ। ਇਹ ਵੀ ਟੌਪ ਮਾਡਲ।
ਅੱਛਾ ਜੀ।
ਸੇਮ ਰੇਟ 485।
4,85,000, ਇਹ ਵੀ ਟੌਪ ਵਾਲਾ ਹੀ ਆ।
ਟੌਪ, ਦੋਨੇ ਟੌਪ।
ਰੰਗ ਦੀ ਆਪਸ਼ਨ ਮਿਲ ਗਈ ਮਤਲਬ।
ਹਾਂ।
ਠੀਕ ਹੈ। ਆਹਾ?
ਇਹ 23 ਮਾਡਲ ਬਲੀਨੋ ਹੈ ਜੀ।
ਇਹ ਵੀ ਟੌਪ ਆ?
ਇਹ ਸਿਗਮਾ ਮਾਡਲ ਹੈ ਇਹ।
ਸਿਗਮਾ।
ਇਹ ਕਾਰ ਦੇ ਦੂੰਗਾ ਤੁਹਾਨੂੰ ਮੈਂ 5.25 ਲੱਖ ਦੀ।
ਅੱਛਾ।
23 ਮਾਡਲ, 5.25 ਲੱਖ ਰੁਪਏ ਕਰ ਦੂੰ।
ਸਹੀ ਗੱਲ ਆ ਭਾਜੀ?
ਹਾਂਜੀ।
23 ਮਾਡਲ ਦਾ 6.25 6 ਮੰਗਦੇ ਲੋਕੀ।
ਹਾਂ, ਇਹ 5.25 ਲੱਖ ਦੀ ਦੂੰਗਾ ਕਾਰ।
ਕਾਰ ਦੇਖ ਲਓ ਬਾਈ, ਮਤਲਬ ਵਧੀਆ ਡੀਲ ਆ ਇਹ। ਜਿਹੜੇ ਭਰਾ ਨੂੰ ਬਲੀਨੋ ਚਾਹੀਦੀ ਆ, ਉਹ ਇਹ ਡੀਲ ਨੂੰ ਗ੍ਰੈਬ ਕਰ ਲਿਓ। ਰੇਟ ਜਾਇਜ਼ ਆ ਬਾਈ ਹੁਣਾਂ ਦਾ। ਤੇ ਇਹਦੇ 'ਚ ਆਰਸੀ ਟਰਾਂਸਫਰ ਵਿੱਚ ਹੀ ਆ ਇਹਦੇ 'ਚ?
ਹਾਂ, ਟ੍ਰਾਂਸਫਰ ਕਰਦਾ, ਟ੍ਰਾਂਸਫਰ ਆਰਸੀ ਦਾ ਤਾਂ ਵੀਡੀਓ ਦੇ ਸਟਾਰਟਿੰਗ ਤੇ ਕਹਿਤਾ ਨਾ।
ਸਟਾਰਟਿੰਗ 'ਚ ਠੀਕ ਹੈ। ਠੀਕ ਹੈ ਬਾਈ।
4.5 ਪਲੱਸ ਲੋਨ ਕਰਾ ਦੂੰਗਾ ਨਾਲੇ।
ਲੋਨ ਵੀ ਇੱਥੇ ਸੋਹਣਾ ਹੋ ਜਾਣਾ ਵਾ। ਤੇ ਸਿਬਲ ਵਧੀਆ ਲੈ ਆਇਓ। ਆਹਾ?
ਇਹ ਸੈਂਟਰੋ 20।
Plus CNG।
Average ਦੀ ਮਤਲਬ ਕਿ
ਐਵਰੇਜ ਵਧੀਆ, CNG ਚਲਾਉਣੀ ਉੱਤੇ ਚਲਾਓ, ਪੈਟਰੋਲ ਤੇ ਚਲਾਉਣੀ ਹੈ। ਇਹ ਗੱਡੀ ਦੂੰਗਾ 3,65,000 ਦੀ। 20 ਮਾਡਲ, ਹੋਰ ਦੱਸ।
ਸਹੀ ਗੱਲ ਆ।
20 ਮਾਡਲ ਦੇ
20 ਮਾਡਲ 3,65,000। ਇਹ ਵਾਕਈ ਆਹ ਰੇਟ ਤਾਂ ਵਾਕਈ ਆ ਦੋ ਗੱਡੀਆਂ ਦੇ ਬਹੁਤ ਜ਼ਿਆਦਾ ਵਧੀਆ ਲੱਗੇ।
3 ਲੱਖ।
ਦੇਖੋ ਸਟੀਅਰਿੰਗ ਕੰਟਰੋਲ ਸਾਰਾ ਕੁਝ, ਅੱਛਾ ਵਰਕਿੰਗ ਸਾਰਾ ਵਾ ਹਨਾ?
ਹਾਂ। ਹਾਂ, CNG ਵਗੈਰਾ ਚੱਲਦੀ ਹੈ ਸਾਰਾ ਕੁਛ। ਗੈਸ ਵੀ ਮੇਰੇ ਖਿਆਲ tank ਹੈਗਾ ਫੁੱਲ ਹੀ ਤਕਰੀਬਨ।
CNG ਬਿਲਕੁਲ ਬਿਲਕੁਲ ਬਿਲਕੁਲ। 58,290 ਮੀਟਰ ਬੋਲਦਾ ਇਹਦਾ। ਤੇ ਕਾਲ ਕਰ ਲਿਓ ਬਾਈ ਜਿਹੜੇ ਮੇਰੇ ਭਰਾ ਨੂੰ ਸੈਂਟਰੋ ਚਾਹੀਦੀ ਹੋਈ ਵਾਜਬ ਰੇਟ ਦੇ ਵਿੱਚ। ਆਹ
ਇਹ 18 ਮਾਡਲ ਬਲੀਨੋ, ਇਹ ਡੈਲਟਾ ਮਾਡਲ ਆ। ਇਹ 4 ਲੱਖ ਤੇ ਤੁਹਾਨੂੰ ਦੇ ਦਾਂਗਾ 70,000 ਰੁਪਏ ਦੀ।
4,70,000 ਦੀ।
ਹਾਂ, 4 ਲੱਖ।
ਫਾਈਨਾਂਸ ਕਿੰਨਾ ਹੋਊਗਾ ਇਹਦੇ ਤੇ? 4 ਲੱਖ ਦਾ ਫਾਈਨਾਂਸ, 70,000 ਰੁਪਇਆ ਤੁਸੀਂ ਡਾਊਨ ਪੇਮੈਂਟ ਲਿਆਇਓ।
ਹਾਂ।
ਬਈ ਡਾਊਨ ਪੇਮੈਂਟ ਦਾ ਨਾ ਸਿੱਧਾ ਜਿਹਾ ਹਿਸਾਬ ਹੁੰਦਾ ਵਾ, ਜੇ ਤਾਂ ਤੁਹਾਡਾ ਹੈਗਾ ਸਿਬਲ ਵਧੀਆ ਫਿਰ ਤਾਂ ਤੁਹਾਨੂੰ ਬੈਂਕ ਨੇ ਵੱਧ ਵੀ ਦੇ ਦੇਣਾ ਲੋਨ। ਜੇ ਤੁਹਾਡਾ ਸਿਬਲ ਹੀ ਮਾੜਾ ਵਾ ਤਾਂ ਫਿਰ ਬੈਂਕ ਨੇ ਵੀ ਤੁਹਾਨੂੰ ਲੋਨ ਦੇ ਪੱਖੋਂ ਬਹੁਤ ਤਰਲੇ ਮਿੰਨਤਾਂ ਕਰਾਉਣੀਆਂ। ਸਿਬਲ ਸਕੋਰ ਹਮੇਸ਼ਾ ਵਧੀਆ ਰੱਖਿਆ ਕਰੋ।
ਆਰਟਿਕਾ ਇਹ 2018 ਮਾਡਲ ਡੀਜ਼ਲ ਵਾਲੀ ਹੈ।
ਡੀਜ਼ਲ, ਠੀਕ ਹੈ।
ਹਾਂ, ਇਹ ਡੀਜ਼ਲ ਵਾਲੀ ਹੈ,
ਦੇਖੋ ਬਾਈ ਅੰਦਰੋਂ ਦੀ ਵੇਰੀਐਂਟ ਆ ਗਿਆ ਇਹਦਾ ਕਿਹੜਾ ਭਲਾ?
VDI variant ਆ।
VDI। Average ਭਾਜੀ ਇਹਦੀ ਵੀ ਬੜੀ ਸੋਹਣੀ ਹੈ,
ਐਵਰੇਜ ਸੋਹਣੀ ਆ, ਵਧੀਆ ਨਵਾਂ ਮਾਡਲ ਚ ਨਾਲ ਇਹ।
ਨਵੀਂ ਸ਼ੇਪ ਦੇ ਵਿੱਚ ਆ ਗਈ।
ਇਹ ਡੀਜ਼ਲ ਵੇਰੀਐਂਟ ਹੈ। ਇਹ ਤੁਹਾਨੂੰ ਕਾਰ ਦੇ ਦਾਂਗਾ ਮੈਂ 6,90,000 ਦੀ, Second owner,
ਓਨਰ ਕਿੰਨਾ ਇਹਦਾ? second owner, 6,90,000 ਦੀ ਕਾਰ ਮਿਲੂਗੀ, 2018। ਠੀਕ ਹੈ ਬਾਈ, ਨਾਲੇ ਡੀਜ਼ਲ ਦੀ ਕਾਰ ਹੈ, ਐਵਰੇਜ ਇਹਦੀ ਬਹੁਤ ਵਧੀਆ ਵਾ।
2018।
ਹੁਣ ਤਾਂ ਮੇਰੇ ਖਿਆਲ ਨਾਲ ਪੈਟਰੋਲ ਆਂਦੀ ਆ, ਪੈਟਰੋਲ ਹੀ ਆਂਦੀ ਆ ਨਾ ਹੁਣ।
ਹੁਣ ਪੈਟਰੋਲ ਆਂਦੀ ਹੈ। ਹਾਂ, ਪੈਟਰੋਲ ਪੈਟਰੋਲ। ਹਾਂ
ਹਾਂ, ਡੀਜ਼ਲ ਦਾ ਵਾਧਾ ਬਾਈ, ਐਵਰੇਜ ਊਵਰੇਜ ਸੋਹਣੀ ਆ, ਪੜਦਾ ਖਾ ਜਾਂਦੀ ਆ।
ਹਾਂ। ਇਹ 15 ਮਾਡਲ, ਇਹ ਹੈਗੀ W10 XUV।
ਆਹ
ਇਹ ਕਾਰ ਦੇ ਦਾਂਗਾ ਤੁਹਾਨੂੰ ਮੈਂ,
ਸੋਹਣਾ ਜਿਹਾ ਰੇਟ
ਆਸਕਿੰਗ ਸਾਡੀ 6.25 ਆ, ਤੁਹਾਨੂੰ ਦੇ ਦੂੰਗਾ 5,80,000 ਰੁਪਏ ਦੀ।
5,80,000 ਦੇ ਵਿੱਚ। W10 ਆ, ਟੌਪ ਵਾਲਾ, ਜਮਾ ਸਿਰੇ ਦਾ ਜਿਹਨੂੰ ਕਹਿੰਦੇ ਆ, ਟੌਪ ਵਾਲਾ ਵੇਰੀਐਂਟ ਆ, W8 ਨਹੀਂ।
ਟੌਪ ਵਾਲਾ
ਕਈ ਨਾ ਭਰਾ ਭੁਲੇਖਾ ਖਾ ਜਾਂਦੇ W8 ਤੇ W10 ਦੇ ਵਿੱਚ। ਇਹ 10 ਸਨਰੂਫ ਆ ਗਿਆ ਇਹਦੇ ਵਿੱਚ।
W10 sunroof ਹੁੰਦਾ।
ਤੇ ਕਾਰ ਜਿਹੜੇ ਮੇਰੇ ਭਰਾ ਨੂੰ ਚਾਹੀਦੀ ਹੋਈ ਲੈ ਜਿਓ ਆ ਕੇ। ਆਹ ਕਰੇਟਾ
19 ਮਾਡਲ ਕਰੇਟਾ ਜੀ ਇਹ,
ਕਿਹੜੀ ਭਲਾ?
1.4 S variant ਆ ਇਹ।
ਅੱਛਾ,
ਇਹ ਕਾਰ ਦੇ ਦੂੰਗਾ ਤੁਹਾਨੂੰ ਮੈਂ 7.5 ਲੱਖ ਰੁਪਏ ਦੀ।
7.5 ਲੱਖ ਦੀ। ਬਈ ਮੈਂ ਸੁਣਿਆ ਆਹ ਕਾਰ ਦੀ ਐਵਰੇਜ ਬਹੁਤ ਆ,
ਐਵਰੇਜ 20 ਦੇ ਨੇੜੇ ਤੇੜੇ ਐਵਰੇਜ ਆ ਹੁਣ ਇਹ। ਹਾਂ, ਆਰਾਮ ਨਾਲ, ਆਰਾਮ ਨਾਲ।
ਦਿੰਦੀ ਆ ਇਹ ਵਾਕਈ? ਸਹੀ ਗੱਲ ਦੇਖ ਲਓ ਹਨਾ।
1.4 S model ਹੈਗਾ ਨਾ, ਇਹਦੀ ਐਵਰੇਜ ਜ਼ਿਆਦਾ।
ਰੇਟ ਤੁਹਾਨੂੰ ਦੱਸਤਾ ਵਾ, ਬਾਕੀ ਆ ਜਿਓ ਮੌਕੇ ਤੇ। ਥਾਰ
ਥਾਰ 23 ਆ, 18,000 ਚੱਲੀ ਆ, ਸਾਰੀ ਓਰੀਜਨਲ ਆ। ਤੇ ਇਹ ਕਾਰ ਤੁਹਾਨੂੰ ਦੇ ਦਾਂਗਾ ਮੈਂ 12,90,000 ਰੁਪਏ ਦੀ।
12,90,000 ਦੇ ਵਿੱਚ,
ਹਾਂ, 2023, 23 ਵੀ ਲਾਸਟ ਦੀ ਆ।
2023 ਮਾਡਲ, 23 ਵੀ ਲਾਸਟ ਦੀ ਆ।
ਆਹ ਦੇਖੋ ਸਟਿੱਕਰ ਲੱਗੇ
ਬੰਦੇ ਨੇ ਅਸੈਸਰੀ ਸੂਸਰੀ ਲਵਾਈ, ਅੰਦਰ ਕੰਮ ਕਰਾਇਆ।
ਅੰਦਰ ਲੱਗੀ ਅਸੈਸਰੀ ਚੈੱਕ ਕਰੋ, ਆ ਜਾਲੀ ਆ ਗਈ, ਹੈਡਲਾਈਟਾਂ ਆ ਗਈਆਂ, ਆ ਸਪੇਸਰ ਆ ਗਏ ਨਾਲ।
ਹਾਂ, ਆਹ ਚੀਜ਼ਾਂ ਬਾਈ ਬੰਦੇ ਨੇ ਮਤਲਬ ਪੈਸਾ ਲਾਇਆ ਹੋਇਆ ਵਾ, ਤੁਹਾਨੂੰ ਮਤਲਬ ਕਿ ਨਹੀਂ ਲਾਣਾ ਪਊਗਾ, ਆਲਰੇਡੀ ਤੁਹਾਨੂੰ ਲੱਗਿਆ ਲਗਾਇਆ ਸਾਰਾ ਮਿਲ ਜਾਣਾ। ਦੇਖ ਲਓ ਅੰਦਰੋਂ ਦੀ ਇੰਟੀਰੀਅਰ ਚੈੱਕ ਕਰ ਲਓ, ਸੋਹਣੀ ਇੰਟੀਰੀਅਰ ਦੀ ਕਾਰ ਆ। ਮਾਇਆ ਤੁਹਾਨੂੰ ਦੱਸਤੀ ਆਪਾਂ। ਤੇ ਉਹਦੇ ਬਾਅਦ ਬਾਈ ਆਹ ਇਓਨ।
ਇਹ 16 ਮਾਡਲ ਆ।
ਇਹ ਦੇ ਦਿਆਂਗਾ ਤੁਹਾਨੂੰ ਕਾਰ 2,40,000 ਰੁਪਏ ਦੀ ਇਹ ਵੀ ਕਾਰ।
2,40,000 ਰੁਪਏ ਦੇ ਵਿੱਚ। ਲਓ ਬਈ, ਇਹਦੇ ਤੇ ਲੋਨ ਕਿੰਨਾ ਹੋਊਗਾ?
ਲੋਨ 1.75 80
ਹੋ ਜਾਊਗਾ। ਕਿਸ਼ਤ ਉਹਦੀ ਇਹਦੀ ਵੀ ਤੁਹਾਨੂੰ ਦੱਸਤੀ।
ਹਾਂ, ਛੋਟੀ ਹੋ ਜਾਏਗੀ।
ਛੋਟੀ ਜੀ ਕਿਸ਼ਤ ਬਣਨੀ। ਹੋਪ ਕਰਦੇ ਆ ਬਾਈ ਆ ਜਿੰਨੀਆਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਕਾਰਾਂ ਦਿਖਾਈਆਂ, ਤੁਹਾਨੂੰ ਵਧੀਆ ਲੱਗੀਆਂ ਹੋਣਗੀਆਂ। ਬਾਕੀ ਅੱਜ ਬੜਾ ਭਾਜੀ ਜਜ਼ਬਾਤਾਂ ਦੇ ਨਾਲ ਕੰਟਰੋਲ ਕੀਤਾ ਵੀ ਜ਼ਿਆਦਾ ਨਾ ਬੋਲੀਏ ਵੀ ਇਹਨਾਂ ਨੂੰ ਕੰਮ ਦੀ।
ਨਹੀਂ, ਮੈਂ ਵੀ ਘੱਟ ਹੀ ਬੋਲਿਆ।
ਹਾਂ, ਤੁਸੀਂ ਤਾਂ ਚਲੋ ਬੋਲਦੇ ਹੀ ਵੈਸੇ ਹੀ ਘੱਟ ਹੋ।
<laughs> ਹਾਂ।
ਤੇ ਹੋਪ ਕਰਦੇ ਆ ਬਾਈ ਇਹ ਵੀਡੀਓ ਤੁਹਾਨੂੰ ਘੈਂਟ ਲੱਗੀ ਹੋਊਗੀ। ਜੇ ਘੈਂਟ ਲੱਗੀ ਆ ਤਾਂ ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਣਾ ਵੀ ਕਿਹੜੇ ਸ਼ਹਿਰ, ਕਿਹੜੇ ਜ਼ਿਲ੍ਹੇ ਤੇ ਕਿਹੜੇ ਕਸਬੇ ਤੋਂ ਤੁਸੀਂ ਬੋਲਦੇ ਹੋ। ਇੱਦਾਂ ਦੀਆਂ ਹੋਰ ਘੈਂਟ ਜਿਹੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਨੰਬਰ ਮੈਂ ਪਾ ਤੇ ਬਾਈ ਉਹਨਾਂ ਦੇ, ਕਾਲ ਕਰ ਲਿਓ ਜੇ ਕੋਈ ਵੀ ਕਾਰ ਚਾਹੀਦੀ ਹੋਈ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।